इंडिया हमेशा से ही सिखों का घर रहा है और मैं यहाँ पर पंजाब नहीं कह रहा, बल्कि पूरा इंडिया कह रहा हूँ। सच्चाई यही है कि सिख हिस्ट्री इंडिया के बगैर अधूरी है और इंडियन हिस्ट्री सिखों के बगैर अधूरी।
ਇਹ ਕਿਤੇ ਅਸੀਂ ਕਿਹਾ ਹੀ ਨਹੀਂ ਵੀ ਸਾਡਾ ਦੇਸ਼ ਭਾਰਤ ਹੈ, ਸਾਡਾ ਦੇਸ਼ ਪੰਜਾਬ ਸੀ। ਸ਼ਾਹ ਮੁਹੰਮਦ ਨੇ ਲਿਖਿਆ ਨਾ ਜੰਗਨਾਮਾ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋ ਦੇਸ਼ ਆ, ਠੀਕ ਹੈ, ਕੋਈ ਓਹਲਾ ਹੀ ਨਹੀਂ ਉੱਥੇ। ਉਦੋਂ ਬਾਅਦ ਕਾਦਰ ਯਾਰ ਹੈ, ਬੜਾ ਵੱਡਾ ਸ਼ਾਇਰ ਹੈ ਨਾ, ਉਹਨੇ ਹਰੀ ਸਿੰਘ ਨਲੂਏ ਬਾਰੇ ਜਿਹੜੀ ਸੀਰਤੀ ਲਿਖੀ ਹੈ, ਬਿਗਲ ਵੱਜਾ ਹੈ ਮੁਲਕ ਪੰਜਾਬ ਅੰਦਰ, ਦਿਨ ਰਾਤ ਨਾ ਕਿਤੇ ਮੁਕਾਮ ਕਰ। ਉੱਥੇ ਮੁਲਕ ਕਿਹੜਾ? ਉਹ ਪੰਜਾਬ ਹੈ। ਉਸ ਤੋਂ ਬਾਅਦ ਕਵੀ ਮਟਕ ਹੈ, ਉਹ ਕਹਿੰਦਾ ਦੋ ਮੁਲਕ ਮਾਲਕ ਬਹਾਦਰ ਜਵਾਂ, ਦੋ ਸ਼ਹਿਨਸ਼ਾਹ ਅਦਾਲਤ ਨਿਸ਼ਾਨ। ਪੰਜਾਬ ਤੇ ਹਿੰਦੁਸਤਾਨ ਉਹ ਦੋ ਮੁਲਕ ਕਹਿ ਰਿਹਾ ਉਦੋਂ। ਫਿਰ ਉਸ ਤੋਂ ਬਾਅਦ ਕਵੀ ਮਟਕ ਹੈ ਇੱਕ, ਉਹ ਕਹਿੰਦਾ ਦੋ ਮੁਲਕ ਮਾਲਕ ਬਹਾਦਰ ਜਵਾਂ, ਦੋ ਸ਼ਹਿਨਸ਼ਾਹ ਅਦਾਲਤ ਨਿਸ਼ਾਨ। ਪੰਜਾਬ ਤੇ ਹਿੰਦੁਸਤਾਨ ਉਹ ਦੋ ਮੁਲਕ ਕਹਿ ਰਿਹਾ ਉਦੋਂ। ਫਿਰ ਵਾਰਿਸ ਸ਼ਾਹ, ਵਾਰਿਸ ਸ਼ਾਹ ਕਹਿੰਦਾ ਸੁਰਮਾ ਨੈਣਾਂ ਦੀ ਧਾਰ ਵਿੱਚ ਖੁੱਭ ਰਿਹਾ, ਚੜ੍ਹਿਆ ਹਿੰਦ ਤੇ ਕਟਕ ਪੰਜਾਬ ਦਾ ਜੀ। ਕਿੰਨੀ ਕਲੀਅਰ ਕੱਟ।